ਤਾਂ ਇੱਕ ਪਾਸੇ ਜਿੱਥੇ ਮਾਂ ਆਪਣੇ ਪੁੱਤ ਨੂੰ ਚੰਗਾ ਕੰਮ ਕਰਨਾ ਸਿਖਾਉਂਦੀ ਹੈ, ਗਲਤ ਕੰਮਾਂ ਤੋਂ ਦੂਰ ਰਹਿਣਾ ਸਿਖਾਉਂਦੀ ਹੈ, ਨਸ਼ਿਆਂ ਦੇ ਨੇੜੇ ਨਾ ਜਾਣ ਦੇ ਲਈ ਕਹਿੰਦੀ ਹੈ, ਉੱਥੇ ਹੀ ਇੱਕ ਮਾਮਲਾ ਜਿਹੜਾ ਸਾਹਮਣੇ ਆ ਰਿਹਾ, ਜਿੱਥੇ ਇੱਕ ਮਾਂ ਆਪਣੇ ਪੁੱਤ ਦੇ ਨਾਲ ਮਿਲ ਕੇ ਨਸ਼ੇ ਵਰਗੀ ਵੱਡੀ ਵਾਰਦਾਤ ਨੂੰ ਅੰਜਾਮ ਦਿੰਦੀ ਸੀ, ਨਸ਼ਾ ਜਿਹੜਾ ਵੇਚਦੀ ਸੀ ਪੁੱਤ ਦੇ ਨਾਲ ਮਿਲ ਕੇ, ਤਾਂ ਰੰਗੇ ਹੱਥੀ ਪੁਲਿਸ ਦੇ ਵੱਲੋਂ ਜਿਹੜਾ ਹੁਣ ਕਾਬੂ ਕੀਤਾ ਗਿਆ ਹੈ। ਦੱਸ ਦਈਏ ਕਿ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਿਹੜੀ ਹੈ ਵੱਡੇ ਪੱਧਰ ਤੇ ਚੱਲ ਰਹੀ ਹੈ ਤੇ ਇਸ ਦੇ ਤਹਿਤ ਮਾਂ ਪੁੱਤ ਨੂੰ ਪੁਲਿਸ ਨੇ ਕਾਬੂ ਕੀਤਾ ਹੈ, ਜੋ ਰੰਗੇ ਹੱਥੀ ਜਿਹੜਾ ਨਸ਼ਾ ਵੇਚ ਰਹੇ ਸੀ ਤਾਂ ਉਹਨਾਂ ਨੂੰ ਕਾਬੂ ਕੀਤਾ ਗਿਆ ਸੀ। ਤਾਂ ਦੱਸ ਦਈਏ ਕਿ ਇਸ ਤੋਂ ਇਲਾਵਾ ਪੰਜ ਹੋਰ ਲੋਕਾਂ ਨੂੰ ਵੀ ਜਿਹੜਾ ਗ੍ਰਿਫਤਾਰ ਕੀਤਾ ਗਿਆ। ਤਾਂ ਪੂਰਾ ਟੱਬਰ ਜਿਹੜਾ ਨਸ਼ਾ ਵੇਚਦਾ ਸੀ। ਤਾਂ ਫਿਰੋਜ਼ਪੁਰ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਬੀਤੇ ਦਿਨੀ ਪੁਲਿਸ ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਤਾਂ ਇੱਕ ਕਿਲੋ ਅੱਠ ਸੌ ਗ੍ਰਾਮ ਹੈਰੋਇਨ ਸਣੇ ਮਾਂ ਪੁੱਤ ਤੋਂ ਇਲਾਵਾ ਪੰਜ ਜਣਿਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਕੋਲੋਂ ਹੈਰੋਇਨ, ਅਫੀਮ, ਪਿਸਤੌਲ, ਮੋਬਾਈਲ ਫੋਨ, ਕਾਰ ਅਤੇ ਮੋਟਰਸਾਈਕਲ ਬਰਾਮਦ ਕੀਤਾ ਗਿਆ। ਇਸ ਸੰਬੰਧੀ ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ ਨੇ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੰਦੇ ਦੱਸਿਆ ਕਿ ਐਨਡੀਪੀਐਸ ਐਕਟ ਦੇ ਤਹਿਤ ਤਿੰਨ ਮਾਮਲੇ ਅਤੇ ਇੱਕ ਹੋਰ ਅਸਲਾ ਐਕਟ ਮਾਮਲੇ ਦੇ ਵਿੱਚ ਕੁੱਲ ਦੋ ਕਿਲੋ ਚਾਰ ਸੌ ਪਚਾਨਵੇਂ ਗ੍ਰਾਮ ਹੈਰੋਇਨ, ਤੀਹ ਗ੍ਰਾਮ ਅਫੀਮ, ਦੋ ਪਿਸਤੌਲ ਬੱਤੀ ਬੋਰ ਸਮੇਤ ਸਤਾਰਾਂ ਜਿੰਦਾ ਰੌਂਦ ਤੇ ਤਿੰਨ ਮੋਬਾਈਲ ਫੋਨ, ਇੱਕ ਕਾਰ, ਦੋ ਮੋਟਰਸਾਈਕਲ ਅਤੇ ਪੰਜ ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ। ਐਸਐਸਪੀ ਫਿਰੋਜ਼ਪੁਰ ਨੇ ਵੱਖ-ਵੱਖ ਮਾਮਲਿਆਂ ਦੀ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇੱਕ ਮਾਮਲੇ ਦੇ ਵਿੱਚ ਮਾਂ ਪੁੱਤ ਦੇ ਕੋਲੋਂ ਇੱਕ ਕਿਲੋ ਅੱਠ ਸੌ ਪੰਦਰਾਂ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਤੇ ਬਾਕੀ ਮਾਮਲਿਆਂ ਦੀ ਜਾਣਕਾਰੀ ਜਿਹੜੀ ਦਿੰਦੇ ਉਹਨਾਂ ਨੇ ਦੱਸਿਆ ਕਿ ਜ਼ਿਲ੍ਹਾ ਪੁਲਿਸ ਮੁਖੀ ਨੇ ਇਸ ਤੋਂ ਇਲਾਵਾ ਤਿੰਨ ਵੱਖ-ਵੱਖ ਮਾਮਲਿਆਂ ਦੇ ਵਿੱਚ ਸੱਤ ਸੌ ਪਚੱਤਰ ਗ੍ਰਾਮ ਹੈਰੋਇਨ, ਤੀਹ ਗ੍ਰਾਮ ਅਫੀਮ ਅਤੇ ਦੋ ਪਿਸਤੌਲ ਬੱਤੀ ਬੋਰ ਸਣੇ ਸਤਾਰਾਂ ਜਿੰਦਾ ਰੌਂਦ ਤੇ ਇੱਕ ਮੋਬਾਈਲ, ਇੱਕ ਕਾਰ ਅਤੇ ਮੋਟਰਸਾਈਕਲ ਦੇ ਨਾਲ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਪੂਰੇ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਪੁਲਿਸ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਔਰ ਕਿੰਨੇ ਬੰਦੇ ਫੜੇ ਹੈਗੇ ਜੀ?
ਅ, ਯੁੱਧ ਨਸ਼ਿਆਂ ਵਿਰੁੱਧ ਚ ਸਾਡੀ ਫਿਰੋਜ਼ਪੁਰ ਪੁਲਿਸ ਨੂੰ ਬਹੁਤ ਵਧੀਆ ਸਫਲਤਾ ਹਾਸਲ ਹੋਈ, ਜਦੋਂ ਸਾਡੇ ਐਸਪੀਡੀ, ਡੀਐਸਪੀਡੀ, ਡੀਐਸਪੀ ਸਿਟੀ ਤੇ ਸਾਡੇ ਸੀਆਈਏ ਇੰਚਾਰਜ ਵੱਲੋਂ, ਇਹਨਾਂ ਸਾਰੀ ਟੀਮ ਸਾਡੀ ਵੱਲੋਂ, ਜਿਹੜੀ ਸੀਆਈਏ ਦੀ ਟੀਮ ਵੱਲੋਂ ਬਹੁਤ ਵਧੀਆ ਕਾਰਗੁਜ਼ਾਰੀ ਦਿਖਾਉਂਦੇ ਹੋਏ ਦੋ ਕਿਲੋ ਚਾਰ ਸੌ ਪਚਾਨਵੇਂ ਗ੍ਰਾਮ ਹੈਰੋਇਨ, ਤੀਹ ਗ੍ਰਾਮ ਅਫੀਮ ਤੇ ਦੋ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਬਰਾਮਦ ਕੀਤੇ ਤਿੰਨ ਵੱਖ-ਵੱਖ ਮੁਕੱਦਮੇ 'ਚ। ਤੇ ਇੱਕ ਹੋਰ ਮੁਕੱਦਮੇ 'ਚ ਅਸਲਾ ਐਕਟ ਦੇ ਵਿੱਚ, ਉਹਦੇ ਵਿੱਚ ਇੱਕ ਮੁਕੱਦਮੇ 'ਚ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਦੋ ਪਿਸਟਲ ਬੱਤੀ ਬੋਰ ਸਮੇਤ ਸਤਾਰਾਂ ਜਿੰਦਾ ਰੌਂਦ ਬੱਤੀ ਬੋਰ ਤੇ ਇੱਕ ਮੋਬਾਈਲ ਫੋਨ, ਇੱਕ ਕਾਰ ਸਵਿਫਟ ਬਰਾਮਦ ਕੀਤੀ ਹੈ।
ਸਰ, ਜਿਹੜੀ ਜੀ ਜਿਹੜੀ ਹੈਰੋਇਨ ਫੜੀ ਹੈ ਸਰ, ਇਹ ਕਿੱਥੋਂ ਫੜੀ ਹੈਗੀ ਹੈ?
ਇਹ ਜਿਹੜਾ ਹਾਂਜੀ।
ਇਹਦੇ ਵਿੱਚ ਜਿਹੜੇ ਅਹ, ਮਹਿਲਾ ਵੀ ਹੈਗੀ ਹੈ?
ਸਰ, ਉਸੇ ਬਾਰੇ।
ਇਹਦੇ ਵਿੱਚ ਜੀ ਮੁਕੱਦਮਾ ਨੰਬਰ ਇੱਕ ਸੌ ਛਿਹੱਤਰ ਦਰਜ ਕੀਤਾ ਹੈ ਥਾਣਾ ਸਦਰ ਫਿਰੋਜ਼ਪੁਰ। ਇੱਥੇ ਸੀ ਆਈ ਏ ਦੀ ਟੀਮ ਵੱਲੋਂ ਇਹਨਾਂ ਨੂੰ ਇਨਫੋਰਮੇਸ਼ਨ ਸੀਗੀ ਤੇ ਇਹਨਾਂ ਨੇ ਨਾਕਾਬੰਦੀ ਕੀਤੀ ਸੀ ਦੁਲਚੀ ਕੇ ਬੰਨ ਥਾਣਾ ਸਦਰ ਏਰੀਏ ਦੇ ਵਿੱਚ। ਉੱਥੇ ਬਲਵਿੰਦਰ ਸਿੰਘ ਉਰਫ ਬੱਬੂ, ਉਮਰ ਕਰੀਬ ਤੀਹ ਸਾਲ ਹੈ, ਪੁੱਤਰ ਬਗੀਚਾ ਸਿੰਘ ਤੇ ਚਰਨਜੀਤ ਕੌਰ ਉਰਫ- ਉਰਫ ਚੰਨੋ ਬਾਈ, ਉਮਰ ਪਚਵੰਜਾ ਕੁ ਸਾਲ, ਪਤਨੀ ਬਗੀਚਾ ਸਿੰਘ, ਇਹ ਦੋਨੇ ਆ ਰਹੇ ਸੀ ਤੇ ਇਹਨਾਂ ਨੂੰ ਦੋਨਾਂ ਨੂੰ ਅਹ, ਗ੍ਰਿਫਤਾਰ ਕਰਕੇ ਇਹਨਾਂ ਪਾਸੋਂ ਇੱਕ ਕਿਲੋ ਅੱਠ ਸੌ ਪੰਦਰਾਂ ਗ੍ਰਾਮ ਹੈਰੋਇਨ, ਦੋ ਮੋਬਾਈਲ ਫੋਨ ਤੇ ਇੱਕ ਮੋਟਰਸਾਈਕਲ ਅਹ, ਇਹਨਾਂ ਤੋਂ ਬਰਾਮਦ ਹੋਇਆ।
ਸਾਰੇ ਰਿਸ਼ਤੇਦਾਰ ਸੀ ਆਪਸ?
ਇਹ ਮਾਂ ਪੁੱਤ ਹੈ ਜੀ? ਮਾਂ ਪੁੱਤ ਨਹੀਂ?
ਇਹ ਮਾਂ ਪੁੱਤ ਹੈ ਜੀ।
ਪਹਿਲਾਂ ਵੀ ਇਹਨਾਂ ਦੇ ਕੋਈ ਹੈਗੇ?
ਇਹਨਾਂ ਦਾ ਇੱਕ ਲੜਕਾ ਪਹਿਲਾਂ ਵੀ ਇਸੇ ਕੰਮ ਦੇ ਵਿੱਚ ਜੇਲ੍ਹ ਦੇ ਵਿੱਚ ਹੈ ਜੀ, ਉੱਤੇ ਪਰਚਾ ਦਰਜ ਹੈ।
ਸਾਰਾ ਟੱਬਰ ਹੀ ਵੇਚਦਾ ਸੀ ਜੀ?
ਹਾਂਜੀ ਹਾਂਜੀ।
ਕਿੱਥੋਂ ਰਹਿਣ ਵਾਲੇ ਸਰ?
ਇਹ ਜੀ ਆਪਣੇ ਅਹ, ਪਿੰਡ ਨਿਹਾਲੇ ਵਾਲਾ, ਥਾਣਾ ਅਹ, ਸਦਰ ਫਿਰੋਜ਼ਪੁਰ, ਨਿਹਾਲੇ ਵਾਲਾ ਕਿਲਚੋ।
ਜਿਹੜੇ ਸਰ ਵੈਪਨ ਫੜੇ ਹੈਗੇ ਜੀ?
ਇਹ ਵੈਪਨਸ ਇੱਕ ਦੂਸਰੇ ਮੁਕੱਦਮੇ ਦੇ ਵਿੱਚ, ਅਹ, ਮੁਕੱਦਮਾ ਨੰਬਰ ਅੱਸੀ ਜਿਹੜਾ ਪੱਚੀ ਆਰਮਜ਼ ਐਕਟ ਥਾਣਾ ਸਦਰ ਜ਼ੀਰਾ ਦੇ ਵਿੱਚ ਜਸ਼ਨਪ੍ਰੀਤ ਸਿੰਘ ਤੇ ਦੇਵ ਤੇ ਗੁਰਪ੍ਰਤਾਪ ਸਿੰਘ ਉਰਫ ਗੋਰਾ, ਇਹ ਦੋ ਜਣੇ ਤਾਂ ਉੱਥੋਂ ਦੇ ਸਦਰ ਜੀਰੇ ਦੇ ਤੇ ਸਿਟੀ ਜੀਰੇ ਦੇ ਰਹਿਣ ਵਾਲੇ ਆ ਤੇ ਇੱਕ ਅ, ਤੀਸਰਾ ਵੀ ਸਿਟੀ ਧੱਕਾ ਬਸਤੀ ਸਿਟੀ ਜ਼ੀਰਾ ਦਾ, ਇਸ ਨੂੰ ਇਹਦੀ ਗ੍ਰਿਫਤਾਰੀ ਰਹਿੰਦੀ ਹੈ। ਦੋ ਜਣੇ ਗ੍ਰਿਫਤਾਰ ਕੀਤੇ ਆ। ਦੋ ਪਿਸਟਲ ਬੱਤੀ ਬੋਰ, ਸਤਾਰਾਂ ਜਿੰਦਾ ਰੌਂਦ ਬੱਤੀ ਬੋਰ ਤੇ ਇੱਕ ਮੋਬਾਈਲ ਫੋਨ ਐਪਲ ਤੇ ਇੱਕ ਕਾਰ ਸਵਿਫਟ ਇਹਨਾਂ ਤੋਂ ਬਰਾਮਦ ਕੀਤੀ ਹੈ ਜੀ।
ਸਰ, ਇਹਨਾਂ ਨੇ ਕਿਸੇ ਨੂੰ ਅਹ, ਅੰਜਾਮ ਦੇਣਾ ਸੀ ਵਾਰਦਾਤ ਨੂੰ? ਇਹ ਪਿਸਟਲ ਜਿਹੜੇ ਆ ਉਹ ਕਿੱਥੋਂ ਲੈ ਕੇ ਆਏ ਹੈਗੇ ਸੀਗੇ?
ਇਹ ਜਿਹੜੀ ਇਹਨਾਂ ਦੀ ਚੱਲ ਰਹੀ ਹੈ ਜੀ, ਹਜੇ ਪੁੱਛਗਿੱਛ ਚੱਲ ਰਹੀ ਹੈ। ਜਿਵੇਂ ਜਿਵੇਂ ਸਾਨੂੰ ਅੱਗੇ ਪਤਾ ਲੱਗੂਗਾ, ਇਹਦੇ ਜਿਹੜੇ ਸਾਥੀ ਇਹਨੇ ਦੱਸੇ ਆ ਇੱਕ ਦੋ ਜਣੇ, ਜਿਵੇਂ ਆ ਗੁਰਪ੍ਰਤਾਪ ਜਿਹੜਾ ਫੜਨ ਵਾਲਾ ਰਹਿੰਦਾ, ਮੇਨਲੀ ਇਸ ਦੇ ਇਹ ਇਸ ਤੇ ਲਾ ਰਹੇ ਆ ਵੀ ਇਹਨੇ ਸਾਨੂੰ ਹਥਿਆਰ ਦਿੱਤੇ ਆ ਤੇ ਬਾਕੀ ਜਿਹੜੇ ਪੁੱਛਗਿੱਛ ਜਦੋਂ ਉਹਨੂੰ ਵੀ ਫੜ ਲਾਂਗੇ, ਅੱਗੇ ਹੋਰ ਕੜੀਆਂ ਖੁੱਲਣਗੀਆਂ ਜੀ ਤੇ ਉਸ ਦੇ ਮੁਤਾਬਕ ਹੀ ਅੱਗੇ ਕਾਰਵਾਈ ਕਰਾਂਗੇ।
ਜਿਹੜੇ ਮਾਂ ਪੁੱਤ ਫੜੇ ਗਏ ਨੇ, ਇਹਨਾਂ ਦੇ ਪਹਿਲੇ ਵੀ ਮਾਮਲਾ ਦਰਜ ਹੋਏ ਨੇ?
ਹਾਂਜੀ, ਇਹਨਾਂ ਤੇ ਹੈ ਨਹੀਂ, ਇਹਨਾਂ ਦਾ ਇੱਕ ਨਾਲ ਦਾ ਸਾਥੀ ਜਿਹੜਾ ਹੈਗਾ ਉਹ ਗ੍ਰਿਫਤਾਰ ਹੈ।
ਸਰ, ਤੁਸੀਂ ਕਹਿ ਰਹੇ ਉਹਨਾਂ ਦਾ ਬੇਟਾ ਇੱਕ ਅੰਦਰ ਵੀ ਹੈ?
ਬੇਟਾ, ਹਾਂਜੀ, ਇਹਨਾਂ ਦਾ ਬੇਟਾ ਹੈ, ਉਹ ਪਹਿਲਾਂ ਗ੍ਰਿਫਤਾਰ ਹੈ, ਉੱਤੇ ਪਰਚਾ ਐਨਡੀਪੀਐਸ।
ਚਲੋ, ਹੁਣ ਤੱਕ ਕਿੰਨੀ ਹੋ ਗਈ ਹੈ?
ਇਹ ਸਾਡੀ ਹੁਣ ਤੱਕ ਜੀ ਜਿਹੜੀ ਪਿਛਲੇ ਇੱਕ ਤਿੰਨ ਤੋਂ ਲੈ ਕੇ ਪੰਜ ਸੱਤ ਤੱਕ ਆਪਣੀ ਟੋਟਲ ਪੰਜ ਸੌ ਛੇ ਸੌ ਪਚਵੰਜਾ ਮੁਕੱਦਮੇ ਦਰਜ ਕੀਤੇ ਐਨਡੀਪੀਐਸ ਦੇ, ਅੱਠ ਸੌ ਛੱਤੀ ਜਣੇ ਗ੍ਰਿਫਤਾਰ ਕੀਤੇ ਆ ਤੇ ਛਿਆਨਵੇਂ ਕਿਲੋ ਛੇ ਸੌ ਸਤਾਸੀ ਗ੍ਰਾਮ ਹੁਣ ਤੱਕ ਜਿਹੜੀ ਹੈਰੋਇਨ ਹੈ ਆਪਾਂ ਕਰ ਲਈ ਜੀ।
ਇਹ ਪਿਛਲੇ ਤਿੰਨ ਮਹੀਨੇ?
ਹਾਂ, ਪਿਛਲੇ ਇੱਕ ਤਿੰਨ ਤੋਂ ਲੈ ਕੇ ਹੁਣ ਤੱਕ ਜੀ।
ਤਿੰਨ ਮਹੀਨੇ? ਇੱਕ ਤਿੰਨ ਚਾਰ।
ਹਾਂਜੀ, ਚਾਰ ਮਹੀਨੇ।
ਤੇ ਸਰ, ਇਹ ਜਿਹੜੀ ਹੈਰੋਇਨ ਕਿੱਥੋਂ ਲੈ ਕੇ ਆਉਂਦੇ ਹੈਗੇ ਸੀਗੇ? ਜਿੱਦਾਂ ਇੱਕ ਕਿਲੋ ਅੱਠ ਸੌ ਪੰਦਰਾਂ ਗ੍ਰਾਮ ਹੈਰੋਇਨ ਹੈ, ਇਹ ਕਿੱਥੋਂ, ਕਿਹੜੇ ਪਾਸੋਂ ਆਈ?
ਇਹ ਇਹ ਜਿਹੜੀ ਇਹਦਾ ਚੱਲ ਰਹੀ ਹੈ ਜੀ ਵੀ ਇਹ ਫਸਟ ਲਿੰਕ ਦੇ ਵਿੱਚ ਤਾਂ ਨਹੀਂ ਲੈ ਕੇ ਆਏ ਬਾਹਰ ਉਧਰੋਂ ਪਾਕਿਸਤਾਨ ਤੋਂ, ਜਿਨ੍ਹਾਂ ਨੇ ਵੀ ਉੱਥੋਂ ਲਈ ਹੋਣੀ ਹੈ, ਉਸ ਤੋਂ ਅੱਗੇ ਜਿਹੜਾ ਅ, ਇਹਨਾਂ ਤੋਂ ਪੁੱਛਗਿੱਛ ਚੱਲ ਰਹੀ ਹੈ, ਬੈਕਵਰਡ ਫਾਰਵਰਡ ਲਿੰਕ। ਇਹ ਅਗਲੇ ਦੋ ਕੁ ਦਿਨਾਂ 'ਚ ਤੁਹਾਨੂੰ ਇਹ ਵੀ ਅਸੀਂ ਆਪਾਂ ਤੁਹਾਨੂੰ ਦੱਸਾਂਗੇ, ਹੋਰ ਰਿਕਵਰੀਜ਼ ਹੋਣ ਦੀ ਸੰਭਾਵਨਾ ਹੈ ਤੇ ਜਿਹੜੇ ਹੋਰ ਇਹਨਾਂ ਦੇ ਨਾਲ ਦੇ ਸਾਥੀ ਫੜਨ ਦੀ ਸੰਭਾਵਨਾ।